ਮੈਂ ਸੁੰਦਰ ਸਿੰਘ ਚੌਟਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਖੜ੍ਹੇ ਹਾਂ ਪਿੰਡ ਲੱਧੇ ਮੁੰਡੇ ਦੇ ਵਿੱਚ ਤੇ ਜ਼ਿਲ੍ਹਾ ਗੁਰਦਾਸਪੁਰ ਆ। ਸੂਬਾ ਕਮੇਟੀ ਦੇ ਫੈਸਲੇ ਦੇ ਮੁਤਾਬਕ ਜਿਹੜੀਆਂ ਪਿੰਡ ਪਿੰਡ ਬੀਬੀਆਂ ਦੀਆਂ ਕਮੇਟੀਆਂ ਪਹਿਲਾਂ ਬਣਾ ਕੇ ਤੇ ਅੱਜ ਇਹ ਜ਼ੋਨ ਜਿਹੜਾ ਵਾ, ਉਹ ਜ਼ੋਨ ਦਾ ਨਾਂ ਸ੍ਰੀ ਭਗਤ ਨਾਮਦੇਵ ਜੀ, ਭਗਤ ਨਾਮਦੇਵ ਜੀ ਜ਼ੋਨ ਆ। ਉਸ ਜ਼ੋਨ ਦਾ ਬੀਬੀਆਂ ਦਾ ਗਠਨ ਕੀਤਾ ਗਿਆ ਤੇ ਬਹੁਤ ਉਤਸ਼ਾਹ ਦੇ ਨਾਲ ਬੀਬੀਆਂ ਨੇ ਇਸ ਕਾਰਵਾਈ ਦੇ ਵਿੱਚ, ਜ਼ੋਨ ਦੇ ਗਠਨ ਦੇ ਵਿੱਚ ਹਿੱਸਾ ਲਿਆ ਤੇ ਬੀਬੀਆਂ ਨੇ ਫੈਸਲੇ ਕੀਤੇ ਆ ਤੇ ਹਾਂ ਰੈਲੀ ਮੁਜ਼ਾਹਰੇ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਸਾਥ ਦਿਆਂਗੀਆਂ। ਤੇ ਸ਼ੰਭੂ ਮੋਰਚੇ ਦੇ ਉੱਤੇ ਵੀ ਆ ਜਦੋਂ ਵੀਹ ਤਰੀਕ ਨੂੰ ਜਾਣਾ, ਸ਼ੰਭੂ ਮੋਰਚੇ ਦੇ ਵਿੱਚ ਵੀ ਜਾਣ, ਉਦਣ ਵੀਹ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਅਸੀਂ ਜਾਵਾਂਗੀਆਂ। ਇਹਦੇ ਨਾਲ ਬੀਬੀਆਂ ਨੇ ਗੱਲਬਾਤ ਕੀਤੀ ਆ, ਜਾਗਰਤੀ ਆਈ ਆ ਵੀ ਵੇਖੋ, ਵੋਟਾਂ ਤੇ ਲੈ ਜਾਂਦੇ ਸਿਆਸੀ, ਪਰ ਸਾਡੀ ਬਾਤ ਕੋਈ ਨਹੀਂ ਪੁੱਛਦਾ। ਅਸੀਂ ਕਹਿੰਦੇ ਆ ਵੀ ਬੀਬੀਓ, ਜੇ ਤੁਸੀਂ ਜਥੇਬੰਦ ਹੋ ਗਈਆਂ ਤੇ ਫਿਰ ਇਹ ਜਿਹੜੇ ਸਿਆਸੀ ਸੂਸੀ ਆ ਨਾ, ਪਹਿਲੋਂ ਕੰਮ ਕਰਕੇ ਸਾਡੀਆਂ ਮੰਗਾਂ ਪੂਰੀਆਂ ਕਰਕੇ ਤੇ ਫੇਰ ਵੋਟਾਂ ਲੈਣ ਵਾਸਤੇ ਪਿੰਡ ਦੇ ਵਿੱਚ ਵੜਿਆ ਕਰਨਗੇ, ਕਿਉਂਕਿ ਫਿਰ ਜੇ ਇਹ ਨਹੀਂ ਕਰਦੇ ਤੇ ਫਿਰ ਇਹ ਗੱਲ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਵੀ ਨਾਕੇ ਲਾਵਾਂਗੇ ਵੀ ਜੇ ਸਿਆਸੀਆਂ ਨੇ ਕੰਮ ਨਹੀਂ ਕਰਨੇ ਤੇ ਫਿਰ ਪਿੰਡਾਂ ਦੇ ਵਿੱਚ ਵੋਟਾਂ ਲੈਣ ਕੀ ਲੈਣ ਆ ਜਾਂਦੇ ਆ। ਇਹਨਾਂ ਨੂੰ ਸਰਕਾਰਾਂ ਬਣਾਉਣ ਦੀ ਵੀ ਕੋਈ ਲੋੜ ਲਾੜ ਨਹੀਂ, ਅਸੀਂ ਆਪੇ ਸਰਕਾਰਾਂ ਚਲਾ ਲਾਂਗੇ। ਅਸੀਂ ਜ਼ਮੀਨਾਂ ਜਿਹੜੀਆਂ ਆਉਣ ਵਾਲੇ ਮੋਦੀ ਨੂੰ ਵੀ ਆਦੇ ਦੇਣਾ ਚਾਹੁੰਦੇ ਆ ਤੇ ਇਹ ਪਿੰਡ ਦਾ ਭਾਈਚਾਰਾ ਇਕੱਠਾ ਹੋ ਕੇ ਓਨੀ ਫਸਲ ਬੀਜ ਲਾਂਗੇ ਜਿੰਨੀ ਅਸੀਂ ਸਾਲ ਭਰ ਖਾਣੀ ਆ, ਤੇ ਨਹੀਂ ਤੇ ਅਸੀਂ ਫਸਲ ਜਿਹੜੀ ਵਾਧੂ ਬੀਜਾਂਗੇ ਨਹੀਂ। ਜੇ ਤੁਸੀਂ ਸਾਨੂੰ ਕੁਝ ਨਹੀਂ ਦੇਣਾ ਤੇ ਫਿਰ ਅਸੀਂ ਵੀ ਤੁਹਾਨੂੰ ਕੋਈ ਨਹੀਂ ਦੇਵਾਂਗੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਲੱਗ ਜੂਗਾ। ਬਹੁਤ ਵਧੀਆ ਜ਼ੋਨ ਆ, ਬੜੀ ਵਧੀਆ ਇੱਥੇ ਟੀਮ ਆ। ਸਾਡੇ ਆਗੂ ਸਤਨਾਮ ਸਿੰਘ ਜਿਹੜੇ ਜ਼ੋਨ ਦੇ ਪ੍ਰਧਾਨ ਸੀ, ਪਿਛਲੇ ਲੰਮੇ ਸਮੇਂ ਤੋਂ ਇਹਨਾਂ ਨੂੰ ਕੋਈ ਰੀੜ੍ਹ ਦੀ ਹੱਡੀ ਦੀ ਸਮੱਸਿਆ ਆ ਗਈ ਆ, ਉਹਨਾਂ ਦੀ ਰਿਕਵਰੀ ਹੋ ਰਹੀ ਆ ਤੇ ਅੱਜ ਇਹ ਇਹਦੇ ਵਿੱਚ ਜ਼ੋਨ ਦਾ ਗਠਨ ਕਰਕੇ ਭਾਵੇਂ ਉਹ ਮੰਜੇ ਤੇ ਪਏ ਆ, ਪਰ ਫੇਰ ਵੀ ਟੈਲੀਫੋਨ ਕਰਕੇ ਪੂਰਾ ਸਾਥ ਦੇ ਰਹੇ ਆ ਤੇ ਆਪਣੇ ਜ਼ੋਨ ਨੂੰ ਨਾਲ ਚਲਾ ਰਹੇ ਆ। ਹਰ ਹਾਲਤ ਦੇ ਵਿੱਚ ਜਿਹੜਾ ਸ਼ੰਭੂ ਖਨੌਰੀ ਵਾਲਾ ਮੋਰਚਾ ਜਿੱਤਾਂਗੇ, ਮੋਦੀ ਨੂੰ ਹਰਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।